ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹ ਆਸਾ ਮਹੱਲਾ ਪੰਜਵਾਂ ਘਰ ਚੌਦ੍ਹਵਾਂ ਵਿੱਚ ਹੈ ਜੀ। ਰਾਗ ਆਸਾ ਘਰ ਚੌਦ੍ਹਵਾਂ ਵਿੱਚ ਗੁਰੂ ਅਰਜਨ ਦੇਵ ਜੀ ਦੀ ਬਾਣੀ। ਸਤਿਗੁਰਾਂ ਨੇ ਸਮਝਾਉਣਾ ਕੀਤਾ ਵੀ ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਤੇ ਸਤਿਗੁਰੂ ਦੀ ਕਿਰਪਾ ਕਿਵੇਂ ਮਿਲਦੀ ਹੈ? ਗੁਰੂ ਦੇ ਬਚਨ ਸੁਣਨੇ, ਸੁਣ ਕੇ ਮੰਨਣੇ ਤੇ ਮੰਨ ਕੇ ਗੁਰੂ ਦੇ ਬਚਨਾਂ ਨੂੰ ਕਮਾਉਣਾ। ਵੀ ਜੋ ਕਰ ਜੋ ਗੁਰ ਕਹੇ ਸੋਈ ਭਲ ਮਾਨੋ, ਵੀ ਉਸ ਨੂੰ ਭਲਾ ਕਰਕੇ ਮੰਨਣਾ ਜੋ ਗੁਰੂ ਕਹਿੰਦੇ ਹੈ। ਆਪਣੀ ਮਨਮੱਤ ਨਹੀਂ ਫਿਰ ਉੱਥੇ ਚਲਾਉਣੀ। ਜਦੋਂ ਆਪਾਂ ਗੁਰੂ ਦੇ ਬਚਨ ਮੰਨ ਕੇ ਗੁਰੂ ਦੇ ਬਚਨਾਂ ਦੀ ਕਮਾਈ ਕਰਾਂਗੇ ਭਾਈ, ਫਿਰ ਸਾਡੇ 'ਤੇ ਬਖਸ਼ਿਸ਼ ਹੋਊਗੀ, ਕਿਰਪਾ ਹੋਊਗੀ। ਜਦੋਂ ਕਿਰਪਾ ਹੋਊਗੀ ਤੇ ਫਿਰ ਪ੍ਰਭੂ ਪਰਮਾਤਮਾ ਦੇ ਨਾਲ ਮੇਲ ਮਿਲਾਪ ਹੋਏਗਾ। ਮਹਾਰਾਜ ਸਮਝਾਉਂਦੇ ਨੇ, ਉਹ ਨੇਹੁ ਨਵੇਲਾ ਆਪਣੇ ਪ੍ਰੀਤਮ ਸਿਉ ਲਾਗ ਰਹੇ। ਮਹਾਰਾਜ ਕਹਿੰਦੇ, ਰਹਾਉ ਵਾਲਾ ਬੰਦ ਆ ਜੀ ਇਹ। ਮਹਾਰਾਜ ਕਹਿੰਦੇ ਉਹ ਪਿਆਰ ਸਦਾ ਨਵਾਂ ਰਹਿੰਦਾ ਹੈ, ਦੁਨੀਆ ਵਾਲੇ ਪਿਆਰ ਛੇਤੀ ਹੀ ਫਿੱਕੇ ਪੈ ਜਾਂਦੇ ਹਨ। ਜਿਹੜਾ ਪਿਆਰ ਪਿਆਰੇ ਪ੍ਰੀਤਮ ਪ੍ਰਭੂ ਨਾਲ ਬਣਿਆ ਰਹਿੰਦਾ ਹੈ, ਉਹ ਪਿਆਰ ਸਦਾ ਨਵਾਂ ਰਹਿੰਦਾ ਹੈ। ਮਹਾਰਾਜ ਕਹਿੰਦੇ ਜੋ ਪ੍ਰਭ ਭਾਵੈ ਜਨਮ ਨ ਆਵੇ, ਹਰ ਪ੍ਰੇਮ ਭਗਤ ਹਰ ਪ੍ਰੀਤ ਰਚੈ। ਜਿਹੜਾ ਮਨੁੱਖ ਪ੍ਰਭੂ ਨੂੰ ਪਿਆਰਾ ਲੱਗਣ ਲੱਗ ਪੈਂਦਾ ਹੈ, ਉਹ ਉਸ ਪਿਆਰ ਦੀ ਬਰਕਤ ਨਾਲ ਮੁੜ ਮੁੜ ਜਨਮ ਵਿੱਚ ਨਹੀਂ ਆਉਂਦਾ। ਜਿਸ ਮਨੁੱਖ ਨੂੰ ਹਰੀ ਦਾ ਪ੍ਰੇਮ ਪ੍ਰਾਪਤ ਹੋ ਜਾਂਦਾ ਹੈ, ਹਰੀ ਦੀ ਭਗਤੀ ਪ੍ਰਾਪਤ ਹੋ ਜਾਂਦੀ ਹੈ, ਉਹ ਸਦਾ ਹਰੀ ਦੀ ਪ੍ਰੀਤ ਵਿੱਚ ਮਸਤ ਰਹਿੰਦਾ ਹੈ। ਜਨਮਾਂ ਮਰਨਾਂ ਵਿੱਚ ਨਹੀਂ, ਜਨਮ ਮਰਨ ਵਿੱਚ ਜਨਮ ਮਰਨ ਦਾ ਗੇੜ ਕੱਟਿਆ ਜਾਂਦਾ ਉਸ ਮਨੁੱਖ ਦਾ। ਫਿਰ ਅੱਗੇ ਸਤਿਗੁਰੂ ਦੱਸਦੇ ਨੇ, ਪ੍ਰਭ ਸੰਗ ਮਲੀਜੈ ਇਹ ਮਨ ਦੀਜੇ, ਨਾਨਕ ਨਾਮ ਮਿਲੈ ਆਪਣੀ ਦਇਆ ਕਰੋ। ਇਹ ਧਿਆਨ ਨਾਲ ਸੁਣਨੀ ਆ ਜੀ ਬਾਣੀ। ਮਹਾਰਾਜ ਕਹਿੰਦੇ ਪਰ ਜਿਸ ਪਿਆਰ ਦਾ ਮੁੱਲ ਵੀ ਦੇਣਾ ਪੈਂਦਾ ਹੈ, ਪਰ ਇਸ ਪਿਆਰ ਦਾ ਮੁੱਲ ਵੀ ਦੇਣਾ ਪੈਂਦਾ ਹੈ। ਧਿਆਨ ਨਾਲ ਸੁਣਨਾ ਕੀ ਮੁੱਲ ਦੇਣਾ ਇੱਥੇ ਦੱਸਦੇ ਨੇ ਸਤਿਗੁਰੂ। ਇਸ ਪਿਆਰ ਦਾ ਮੁੱਲ ਵੀ ਦੇਣਾ ਪੈਂਦਾ ਹੈ। ਪ੍ਰਭੂ ਦੇ ਚਰਨਾਂ ਵਿੱਚ ਤਦੋਂ ਹੀ ਮਿਲ ਸਕੀਦਾ ਹੈ ਜੇ ਆਪਣਾ ਇਹ ਮਨ ਹਵਾਲੇ ਕਰ ਦਈਏ ਗੁਰੂ ਦੇ। ਇਹ ਆ ਪਿਆਰ ਦਾ ਮੁੱਲ ਦੇਣਾ ਵੀ ਆਪਣਾ ਮਨ ਗੁਰੂ ਦੇ ਹਵਾਲੇ ਕਰਤਾ, ਮਨਮਾਨੀਆਂ ਛੱਡਤੀਆਂ ਤੇ ਗੁਰੂ ਦੇ ਕਹੇ ਅਨੁਸਾਰ ਆਪਣਾ ਜੀਵਨ ਬਸਰ ਹੋ ਰਿਹਾ। ਇਹ ਆ ਗੁਰੂ ਨੂੰ ਕੀਮਤ ਦੇਣੀ, ਗੁਰੂ ਨੂੰ ਆਪਣਾ ਮਨ ਤਨ ਅਰਪਣ ਕਰਨਾ। ਮਹਾਰਾਜ ਕਹਿੰਦੇ ਨੇ, ਇਸ ਪਿਆਰ ਦਾ ਮੁੱਲ ਵੀ ਦੇਣਾ ਪੈਂਦਾ ਹੈ। ਪ੍ਰਭੂ ਦੇ ਚਰਨਾਂ ਵਿੱਚ ਤਦੋਂ ਹੀ ਮਿਲ ਸਕੀਦਾ ਹੈ ਜੇ ਆਪਣਾ ਇਹ ਮਨ ਹਵਾਲੇ ਕਰ ਦਈਏ ਗੁਰੂ ਦੇ। ਇਹ ਗੱਲ ਪ੍ਰਮਾਤਮਾ ਦੀ ਮਿਹਰ ਨਾਲ ਹੀ ਹੋ ਸਕਦੀ ਹੈ। ਤਾਂ ਤੇ ਹੇ ਨਾਨਕ ਅਰਦਾਸ ਕਰ ਤੇ ਆਖ, ਹੇ ਪ੍ਰਭੂ ਆਪਣੀ ਮਿਹਰ ਕਰ ਤਾਂ ਕਿ ਤੇਰੇ ਦਾਸ ਨਾਨਕ ਨੂੰ ਤੇਰਾ ਨਾਮ, ਤੇਰੇ ਨਾਮ ਦਾ ਪਿਆਰ ਪ੍ਰਾਪਤ ਹੋ ਜਾਏ। ਅਗਲੇ ਸ਼ਬਦ 'ਚ ਗੁਰੂ ਮਹਾਰਾਜ ਦੱਸਦੇ ਨੇ, ਆਸਾ ਮਹੱਲਾ ਪੰਜਵਾਂ, ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਆ ਜੀ। ਮਹਾਰਾਜ ਕਹਿੰਦੇ, ਮਿਲ ਰਾਮ ਪਿਆਰੇ ਤੁਮ ਬਿਨ ਧੀਰਜ ਕੋ ਨਾ ਕਰੇ। ਰਹਾਉ। ਇਹ ਪਹਿਲੇ ਬੰਦ ਵਿੱਚ ਹੀ ਰਹਾਉ ਵਾਲਾ ਸ਼ਬਦ ਆ ਜਾਂਦਾ ਜੀ, ਰਹਾਉ ਵਾਲਾ ਬੰਦ। ਮਹਾਰਾਜ ਕਹਿੰਦੇ, ਹੇ ਪਿਆਰੇ ਰਾਮ ਮੈਨੂੰ ਮਿਲ, ਤੇਰੇ ਮਿਲਾਪ ਤੋਂ ਬਿਨਾਂ ਹੋਰ ਕੋਈ ਵੀ ਉਦਮ ਮੇਰੇ ਮਨ ਵਿੱਚ ਸ਼ਾਂਤੀ ਪੈਦਾ ਨਹੀਂ ਕਰ ਸਕਦਾ। ਜਿਵੇਂ ਕੋਈ ਹੋਰ ਉਦਮ ਭਾਵ ਦੱਸਣ ਦਾ, ਗੁਰੂ ਸਾਹਿਬ ਦੇ ਭਾਵ ਸਮਝਾਉਣ ਦਾ ਤਾਂ ਇਹੀ ਭਾਵ ਹੈ ਵੀ ਹੋਰ ਨਾ ਮੈਂ ਐਵੇਂ ਐਵੇਂ ਕੋਈ ਉਦਮ ਕਰੀ ਜਾਈਂ ਨਾਮ ਤੋਂ ਬਿਨਾਂ। ਸਿਰਫ ਤੇ ਸਿਰਫ ਗੁਰੂ ਦਾ ਸਿਧਾਂਤ, ਗੁਰੂ ਦੇ ਬਚਨ ਮੰਨਣੇ ਨੇ ਤੇ ਪ੍ਰਭੂ ਪਰਮਾਤਮਾ ਦਾ ਨਾਮ ਜਪਣਾ। ਹੋਰ ਉਦਮ ਜਿੰਨੇ ਮਰਜ਼ੀ ਕਰ ਲੈ, ਕਿਸੇ ਕੰਮ ਨਹੀਂ। ਗੁਰੂ ਮਹਾਰਾਜ ਕਹਿੰਦੇ ਇੱਥੇ, ਮਿਲ ਰਾਮ ਪਿਆਰੇ ਤੁਮ ਬਿਨ ਧੀਰਜ ਕੋ ਨਾ ਕਰੇ। ਰਹਾਉ। ਹੇ ਮੇਰੇ ਪਿਆਰੇ ਰਾਮ ਮੈਨੂੰ ਮਿਲ, ਤੇਰੇ ਮਿਲਾਪ ਤੋਂ ਬਿਨਾਂ ਹੋਰ ਕੋਈ ਵੀ ਉਦਮ ਮੇਰੇ ਮਨ ਵਿੱਚ ਸ਼ਾਂਤੀ ਪੈਦਾ ਨਹੀਂ ਕਰ ਸਕਦਾ। ਸਿਮਰਤ ਸ਼ਾਸਤਰ ਬਹੁ ਕਰਮ ਕਮਾਏ, ਭ੍ਰਮ ਤੁਮਰੇ ਦਰਸ ਬਿਨ ਸੁਖ ਨਾਹੀ। ਹੇ ਪਿਆਰੇ ਰਾਮ, ਅਨੇਕਾਂ ਲੋਕਾਂ ਨੇ ਸ਼ਾਸਤਰਾਂ ਸਿਮਰਤੀਆਂ ਦੇ ਲਿਖੇ ਅਨੁਸਾਰ ਮਿਥੇ ਹੋਏ ਧਾਰਮਿਕ ਕੰਮ ਕੀਤੇ, ਪਰ ਹੇ ਪ੍ਰਭੂ ਇਹਨਾਂ ਕਰਮਾਂ ਨਾਲ ਤੇਰਾ ਦਰਸ਼ਨ ਨਸੀਬ ਨਾ ਹੋਇਆ ਤੇ ਤੇਰੇ ਦਰਸ਼ਨ ਤੋਂ ਬਿਨਾਂ ਆਤਮਿਕ ਆਨੰਦ ਨਹੀਂ ਮਿਲਦਾ। ਵਰਤ ਨੇਮ ਸੰਜਮ ਕਰ ਥਾਕੇ। ਹੁਣ ਮਹਾਰਾਜ ਦੱਸਦੇ ਨੇ ਵੀ ਕਿਹੜੇ ਕਿਹੜੇ ਕੰਮ ਕਰਦੇ ਨੇ ਲੋਕ। ਵਰਤ ਨੇਮ, ਵਰਤ ਰੱਖਦੇ ਨੇ, ਨੇਮੀ ਹੋ ਜਾਂਦੇ ਨੇ ਵੀ ਆਹ ਮੈਂ ਨੇਮ ਨਿਭਾਉਣਾ। ਉਹਦਾ ਭਾਵ ਨਹੀਂ ਜਾਣਦੇ ਵੀ ਇਹ ਨੇਮ ਨਿਭਾਉਣ ਦਾ ਤੈਨੂੰ ਫਲ ਮਿਲੇਗਾ ਕਿ ਨਹੀਂ ਮਿਲੇਗਾ। ਮਹਾਰਾਜ ਨੇ ਦੱਸਿਆ, ਵਰਤ ਨੇਮ ਸੰਜਮ ਅਰ ਕਰ ਥਾਕੇ, ਸੰਜਮ ਕਰ ਕਰਕੇ ਥੱਕ ਗਏ ਲੋਕ। ਹੱਠ ਜਿਹਨੂੰ ਕਹਿੰਦੇ ਆ, ਕੋਈ ਪੁੱਠਾ ਲਟਕ ਰਿਹਾ, ਕੋਈ ਕੇਸ ਬੰਨ੍ਹ ਲੈਂਦਾ ਦਰਖਤ ਨਾਲ ਵੀ ਮੈਂ ਭਗਤੀ ਕਰਦਾ, ਕੋਈ ਧੂਣੀਆਂ ਤਾਪਦਾ, ਕੋਈ ਜਲ ਧਾਰੇ ਕਰਦਾ। ਇਹ ਮਤਲਬ ਨਾ ਸੰਜਮ ਕਰ ਥੱਕੇ, ਇਹ ਕੰਮ ਕਰ ਕਰਕੇ ਥੱਕ ਗਏ। ਗੁਰੂ ਨਾਨਕ ਸਾਹਿਬ ਕਹਿੰਦੇ ਲੋਕ, ਨਾਨਕ ਸਾਧ ਸ਼ਰਨ ਪ੍ਰਭ ਸੰਗ ਵਸੇ। ਜਦੋਂ ਪ੍ਰਭੂ ਹੇ ਪ੍ਰਭੂ, ਸ਼ਾਸਤਰਾਂ ਦੇ ਕਹੇ ਅਨੁਸਾਰ ਅਨੇਕਾਂ ਲੋਕ ਵਰਤ ਰੱਖਦੇ ਰਹੇ, ਕਈ ਨੇਮ ਨਿਭਾਉਂਦੇ ਰਹੇ, ਇੰਦਰੀਆਂ ਨੂੰ ਵੱਸ ਕਰਨ ਵਾਸਤੇ ਯਤਨ ਕਰਦੇ ਰਹੇ, ਪਰ ਇਹ ਸਭ ਕੁਝ ਕਰਕੇ ਥੱਕ ਗਏ, ਤੇਰਾ ਦਰਸ਼ਨ ਪ੍ਰਾਪਤ ਨਾ ਹੋਇਆ। ਹੇ ਗੁਰੂ ਨਾਨਕ, ਗੁਰੂ ਜੀ ਕਹਿੰਦੇ ਨੇ, ਗੁਰੂ ਦੀ ਸ਼ਰਨ ਪਿਆਂ ਮਨੁੱਖ ਦਾ ਮਨ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋ ਜਾਂਦਾ ਹੈ ਤੇ ਮਨ ਨੂੰ ਸ਼ਾਂਤੀ ਪ੍ਰਾਪਤ ਹੋ ਜਾਂਦੀ ਹੈ। ਹੋਣੀ ਕਦੋਂ? ਜਦੋਂ ਗੁਰੂ ਸਾਧੂ ਦੀ ਸੰਗਤ ਕਰਾਂਗੇ ਭਾਈ। ਇੱਥੇ ਚਾਹੇ ਆਪਾਂ ਦੋ ਚਾਰ ਸੰਗਤ ਕਰਦੇ ਹਾਂ, ਚਾਹੇ ਦਸ ਵੀਹ, ਚਾਹੇ ਹਜ਼ਾਰਾਂ ਦੀ ਗਿਣਤੀ 'ਚ ਕਹਿ ਲਓ, ਪਰ ਸੰਗਤ ਗੁਰੂ ਦੀ ਹੋਣੀ ਚਾਹੀਦੀ ਹੈ। ਗੁਰੂ ਦੀ ਸੰਗਤ ਕਰਨੀ ਕਿਵੇਂ ਹੈ? ਗੁਰੂ ਦੇ ਬਚਨ ਸੁਣਨੇ ਨੇ, ਗੁਰੂ ਦੇ ਬਚਨ ਮੰਨ ਕੇ ਫਿਰ ਗੁਰੂ ਦੇ ਬਚਨਾਂ ਦੀ ਕਮਾਈ ਕਰਨੀ ਆ। ਜਿੱਥੋਂ ਸਤਿਗੁਰੂ ਰੋਕਦੇ ਨੇ ਉੱਥੋਂ ਰੁਕਣਾ, ਜਿੱਧਰ ਨੂੰ ਜਾਣ ਨੂੰ ਕਹਿੰਦੇ ਨੇ ਗੁਰੂ ਮਹਾਰਾਜ ਉਸ ਰਸਤੇ 'ਤੇ ਚੱਲਣਾ। ਇਹ ਫਿਰ ਬਚਨਾਂ ਦੀ ਕਮਾਈ ਆ ਜੀ, ਜਦੋਂ ਗੁਰੂ ਦੇ ਬਚਨ ਮੰਨ ਕੇ ਅਸੀਂ ਗੁਰੂ ਦੇ ਆਖੇ ਲੱਗ ਕੇ ਆਪਣਾ ਜੀਵਨ ਬਸਰ ਕਰਦੇ ਹਾਂ। ਆਸਾ ਮਹੱਲਾ ਪੰਜਵਾਂ ਘਰ ਪੰਦਰਵਾਂ ਪੜਤਾਲ। ਮਹਾਰਾਜ ਦੱਸਦੇ ਨੇ, ਰਾਗ ਆਸਾ ਘਰ ਪੰਦਰਵਾਂ ਵਿੱਚ ਗੁਰੂ ਅਰਜਨ ਸਾਹਿਬ ਜੀ ਦੀ ਬਾਣੀ ਪੜਤਾਲ। ਅਕਾਲ ਪੁਰਖ ਇੱਕ ਹੈ, ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਇਹ ਸਤਿਗੁਰੂ ਮੰਗਲਾਚਰਨ ਵਿੱਚ ਹਰੇਕ ਥਾਂ 'ਤੇ ਹੀ ਦੱਸਦੇ ਨੇ ਵੀ ਉਹ ਅਕਾਲ ਪੁਰਖ ਵਾਹਿਗੁਰੂ ਇੱਕ ਆ, ਸਤਿਗੁਰੂ ਦੀ ਕਿਰਪਾ ਨਾਲ ਮਿਲਣਾ। ਸਤਿਗੁਰੂ ਦੀ ਕਿਰਪਾ ਕਿਵੇਂ ਲੈਣੀ ਆ, ਉਹ ਆਪਾਂ ਪਹਿਲਾਂ ਸ਼ੁਰੂਆਤ 'ਚ ਗੱਲ ਕਰ ਲਈ ਵੀ ਸਤਿਗੁਰੂ ਦੀ ਕਿਰਪਾ ਪਾਈ, ਗੁਰੂ ਦੇ ਬਚਨ ਸੁਣਨੇ ਨੇ, ਗੁਰੂ ਦੇ ਬਚਨ ਸੁਣ ਕੇ ਮੰਨਣੇ ਨੇ, ਮੰਨ ਕੇ ਉਹਨਾਂ ਦੀ ਕਮਾਈ ਕਰਨੀ ਆ, ਉਸ ਸਿਧਾਂਤ 'ਤੇ ਚੱਲਣਾ ਗੁਰੂ ਵਾਲੇ 'ਤੇ। ਇਹ ਫਿਰ ਗੁਰੂ ਦੀ ਕਿਰਪਾ ਹੁੰਦੀ ਆ, ਫਿਰ ਗੁਰੂ ਦੀ ਕਿਰਪਾ ਨਾਲ ਪਰਮਾਤਮਾ ਨਾਲ ਮਿਲਾਪ ਹੋ ਜਾਣਾ। ਸਤਿਗੁਰੂ ਦੱਸਦੇ ਨੇ, ਵਿਕਾਰ ਮਾਇਆ ਮਾਧ ਸੋਇਓ, ਸੂਝ ਬੂਝ ਨਾ ਆਵੇ। ਵਿਕਾਰਾਂ ਵਿੱਚ, ਮਾਇਆ ਦੇ ਨਸ਼ੇ ਵਿੱਚ ਮਨੁੱਖ ਸੁੱਤਾ ਰਹਿੰਦਾ ਹੈ, ਇਸ ਨੂੰ ਸਹੀ ਜੀਵਨ ਰਾਹ ਦੀ ਅਕਲ ਨਹੀਂ ਆਉਂਦੀ ਬਈ ਸਹੀ ਜੀਵਨ ਵਾਲਾ ਰਸਤਾ ਕਿਹੜਾ, ਮਨੁੱਖੀ ਜੀਵਨ ਦਾ ਜੀਣ ਦਾ ਕੀ ਭਾਵ ਆ, ਕਿਵੇਂ ਜੀਣਾ, ਇਹਨੂੰ ਸੂਝੀ ਨਹੀਂ ਆਉਂਦੀ। ਮਹਾਰਾਜ ਕਹਿੰਦੇ ਅਕਲ ਹੀ ਨਹੀਂ ਆਉਂਦੀ। ਆ ਲਿਖਿਆ ਜੀ, ਵਿਕਾਰ ਮਾਇਆ ਮਾਧ ਸੋਇਓ, ਸੂਝ ਬੂਝ ਨਾ ਆਵੇ। ਇਹਨੂੰ ਸੂਝ ਬੂਝ ਨਹੀਂ ਆਉਂਦੀ ਜੀਵਨ ਜੀਣ ਦੀ ਮਨੁੱਖ ਨੂੰ। ਪਸ਼ੂਆਂ ਪੰਛੀਆਂ ਵਾਂਗੂ ਹੀ ਜੀਵਨ ਬਸਰ ਕਰ ਜਾਂਦਾ ਆਪਣਾ, ਖਾਣ ਪੀਣ ਦੇ ਚਸਕਿਆਂ ਦੇ ਵਿੱਚ, ਵਿਕਾਰੀ ਬਿਰਤੀ, ਮਾੜਾ ਬੋਲਣਾ, ਮਾੜਾ ਦੇਖਣਾ, ਮਾੜਾ ਸੁਣਨਾ, ਇਹ ਵਿਕਾਰੀ ਬਿਰਤੀ ਦੇ ਲੱਛਣ ਨੇ ਸਾਰੇ। ਮਹਾਰਾਜ ਕਹਿੰਦੇ ਵੀ ਇਸ ਤਰ੍ਹਾਂ ਹੀ ਜੀਵਨ ਬਸਰ ਕਰ ਜਾਂਦਾ ਮਨੁੱਖ। ਵਿਕਾਰ ਮਾਇਆ ਮਾਦ ਸੋਇਓ, ਸੂਝ ਬੂਝ ਨਾ ਆਵੇ। ਇਹਨੂੰ ਅਕਲ ਨਹੀਂ ਆਉਣੀ ਮਹਾਰਾਜ ਕਹਿੰਦੇ ਗੁਰੂ ਦੇ ਗਿਆਨ ਤੋਂ ਬਿਨਾਂ। ਗੁਰੂ ਦਾ ਗਿਆਨ ਮਿਲਣਾ ਗੁਰੂ ਦੀ ਹਜ਼ੂਰੀ ਵਿੱਚ ਆ ਕੇ ਆ ਜੀ। ਮਹਾਰਾਜ ਕਹਿੰਦੇ ਅੱਗੇ ਕਹਿੰਦੇ, ਪਕਰ ਕੇਸ ਜਮ ਉਠਾਰਿਓ ਉਠਾਰਿਓ ਤਦ ਹੀ ਘਰ ਜਾਵੇ। ਜਦੋਂ ਅੰਤ ਵੇਲੇ ਜਮ ਨੇ ਇਸ ਨੂੰ ਕੇਸਾਂ ਤੋਂ ਫੜ ਕੇ ਉਠਾਇਆ, ਜਦੋਂ ਮੌਤ ਸਿਰ ਤੇ ਆ ਪਹੁੰਚੀ, ਤਦੋਂ ਹੀ ਇਸ ਨੂੰ ਹੋਸ਼ ਆਉਂਦੀ ਹੈ ਕਿ ਸਾਰੀ ਉਮਰ ਕਰਾਹੇ ਪਿਆ ਰਿਹਾ, ਸਾਰੀ ਉਮਰ ਕਰਾਹੇ ਪਿਆ ਰਿਹਾ। ਅੰਤ ਸਮੇਂ ਅਕਲ ਆਉਂਦੀ ਆ ਜਦੋਂ ਮੌਤ ਝਪਟ ਮਾਰਦੀ ਆ ਕੇ, ਫਿਰ ਉਦੋਂ ਪਛਤਾਉਂਦਾ ਮਨੁੱਖ, ਬੀਬੀ ਆ ਚਾਹੇ ਭਾਈ ਆ, ਵੀ ਸਾਰਾ ਜੀਵਨ ਆਈਂ ਅਜਾਈਂ ਲੰਘਾ ਲਿਆ, ਗੁਰੂ ਦੇ ਲੇਖੇ ਨਾ ਲਾਇਆ ਕੁਝ ਸਮਾਂ। ਅੱਗੇ ਮਹਾਰਾਜ ਕਹਿੰਦੇ ਨੇ, ਲੋਕ ਵਿਖਿਆ ਵਿਖੇ ਲਾਗੇ ਹਰ ਬਿੱਤ ਚਿੱਤ ਦੋਖਾਈ। ਮਾਇਆ ਦੇ ਲੋਭ ਅਤੇ ਵਿਸ਼ਿਆਂ ਵਿੱਚ ਲੱਗੇ ਹੋਏ ਪਰਾਇਆ ਧਨ ਚੁਰਾ ਕੇ ਦੂਜਿਆਂ ਦੇ ਦਿਲ ਦੁਖਾਉਂਦੇ ਹਨ। ਖਿਨ ਅੱਗੇ ਮਹਾਰਾਜ ਦੱਸਦੇ ਨੇ, ਖਿਨ ਭੰਗਨਾ ਕੇ ਮਾਨ ਮਾਤੇ ਅਸੁਰ ਜਾਣੇ ਨਾਹੀ। ਪਲ ਵਿੱਚ ਸਾਥ ਛੱਡ ਜਾਣ ਵਾਲੀ ਮਾਇਆ ਦੇ ਮਾਣ ਵਿੱਚ ਮਸਤ ਰਹਿ ਮਸਤ ਨਿਰਦਈ ਮਨੁੱਖ ਸਮਝਦੇ ਨਹੀਂ ਕਿ ਇਹ ਗਲਤ ਜੀਵਨ ਰਾਹ ਹੈ। ਦੂਜਿਆਂ ਦਾ ਹੱਕ ਮਾਰਨਾ, ਕਿਸੇ ਨੂੰ ਤੰਗ ਕਰਨਾ, ਇਹ ਗਲਤ ਜੀਵਨ ਆ, ਗਲਤ ਰਸਤਾ ਇਹ ਜੀਵਨ ਜੀਣ ਵਾਲਾ। ਮਹਾਰਾਜ ਕਹਿੰਦੇ ਜਾਣਦੇ ਨਹੀਂ ਲੋਕ। ਵੇਦ ਸ਼ਾਸਤਰ ਜਨ ਪੁਕਾਰੇ ਸੁਣੇ ਨਾਹੀ ਡੋਰਾ। ਮਹਾਰਾਜ ਕਹਿੰਦੇ ਵੇਦ ਸ਼ਾਸਤਰ ਧਾਰਮਿਕ ਪੁਸਤਕ ਉਪਦੇਸ਼ ਕਰਦੇ ਹਨ, ਸੰਤ ਜਨ ਵੀ ਪੁਕਾਰ ਪੁਕਾਰ ਕੇ ਆਖਦੇ ਹਨ, ਪਰ ਮਾਇਆ ਦੇ ਨਸ਼ੇ ਦੇ ਕਾਰਨ ਬੋਲਾ ਹੋਇਆ ਬੋਲਾ ਹੋ ਚੁੱਕਾ ਮਨੁੱਖ ਉਹਨਾਂ ਦੇ ਉਪਦੇਸ਼ ਨੂੰ ਸੁਣਦਾ ਨਹੀਂ। ਨਿਪਟ ਬਾਜੀ ਹਾਰ ਮੂਕਾ ਪਛਤਾਇਓ ਮਨ ਭੋਰਾ। ਮਹਾਰਾਜ ਕਹਿੰਦੇ ਜਦੋਂ ਉੱਕਾ ਹੀ ਜੀਵਨ ਬਾਜੀ ਹਾਰ ਕੇ ਅੰਤ ਸਮੇਂ ਤੇ ਆ ਪਹੁੰਚਦਾ ਹੈ ਮਨੁੱਖ, ਤਦੋਂ ਇਹ ਮੂਰਖ ਆਪਣੇ ਮਨ ਵਿੱਚ ਪਛਤਾਉਂਦਾ ਹੈ। ਡਾਨ ਸਗਲ ਗੈਰ ਵਜੈ ਭਰਿਆ ਦੀਵਾਨ ਲੇਖੇ ਨਾ ਪਰਿਆ। ਮਾਇਆ ਦੇ ਨਸ਼ੇ ਵਿੱਚ ਮਸਤ ਮਨੁੱਖ ਵਿਕਾਰਾਂ ਵਿੱਚ ਲੱਗਾ ਹੋਇਆ ਬੇਅਰਥ ਹੀ ਡੰਨ ਭਰਦਾ ਰਹਿੰਦਾ ਹੈ, ਆਤੰਕ ਆਤਮਿਕ ਸਜ਼ਾ ਭੋਗਦਾ ਰਹਿੰਦਾ ਹੈ। ਅਜਿਹੇ ਕੰਮ ਵੀ ਅਜਿਹੇ ਕੰਮ ਹੀ ਕਰਦਾ ਹੈ ਜਿਨ੍ਹਾਂ ਦੇ ਕਾਰਨ ਪਰਮਾਤਮਾ ਦੀ ਹਜ਼ੂਰੀ ਵਿੱਚ ਪ੍ਰਵਾਨ ਨਹੀਂ ਹੁੰਦਾ। ਜਿਹ ਕਾਰਜ ਰਹੇ ਓਲਾ ਸੋਏ ਕਾਮ ਨ ਕਰਿਆ। ਜਿਸ ਕੰਮ ਦੇ ਕਾਰਨ ਨਾਲ ਪਰਮਾਤਮਾ ਦੇ ਦਰ ਤੇ ਇੱਜ਼ਤ ਬਣੇ, ਉਹ ਕੰਮ ਇਹ ਕਦੇ ਵੀ ਨਹੀਂ ਕਰਦਾ। ਐਸੋ ਗੁਰ ਮੋਹਿਓ ਗੁਰ ਦਿਖਾਇਓ, ਐਸੋ ਜਗ ਮੋਹਿਓ ਗੁਰ ਦਿਖਾਇਓ ਤੋ ਏਕ ਕੀਰਤ ਗਾਇਆ। ਮਹਾਰਾਜ ਕਹਿੰਦੇ ਜਦੋਂ ਗੁਰੂ ਨੇ ਮੈਨੂੰ ਇਹੋ ਜਿਹਾ ਮਾਇਆ ਗਰਸਿਆ ਜਗਤ ਵਿਖਾ ਦਿੱਤਾ। ਤਦੋਂ ਮੈਂ ਇੱਕ ਪਰਮਾਤਮਾ ਦੀ ਸਿਫਤ ਸਲਾਹ ਕਰਨੀ ਸ਼ੁਰੂ ਕਰ ਦਿੱਤੀ। ਉਹ ਭਾਈ ਭਾਗਾਂ ਵਾਲੇ ਨੇ ਜਿਹੜੇ ਗੁਰੂ ਦਾ ਗਿਆਨ ਸੁਣ ਕੇ, ਸਮਝ ਕੇ ਤੇ ਆਪਣਾ ਸਹੀ ਜੀਵਨ ਜੀਣਾ ਸ਼ੁਰੂ ਕਰਤਾ, ਜਿਨ੍ਹਾਂ ਨੇ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਕਰਨੀ ਸ਼ੁਰੂ ਕਰਤੀ। ਅੱਗੇ ਮਹਾਰਾਜ ਦੱਸਦੇ ਨੇ, ਮਾਨ ਤਾਨ ਤਜ ਸਿਆਣਪ ਸ਼ਰਨ ਨਾਨਕ ਆਇਆ। ਗੁਰੂ ਮਹਾਰਾਜ ਕਹਿੰਦੇ ਨੇ, ਤਦੋਂ ਮਾਣ ਤਿਆਗ ਕੇ, ਆਸ ਹੋਰ ਆਸਰਾ ਛੱਡ ਕੇ, ਚਤੁਰਾਈਆਂ ਤਜ ਕੇ, ਚਤੁਰਾਈਆਂ ਛੱਡ ਕੇ ਕਹਿ ਲਓ, ਇੱਥੇ ਤਜ ਕੇ ਲਿਖਿਆ, ਮੈਂ ਦਾਸ ਨਾਨਕ ਪ੍ਰਮਾਤਮਾ ਦੀ ਸ਼ਰਨ ਆ ਪਿਆ ਹਾਂ। ਆਸਾ ਮਹੱਲਾ ਪੰਜਵਾਂ। ਰਾਗ ਆਸਾ ਵਿੱਚ ਗੁਰੂ ਅਰਜਨ ਦੇਵ ਜੀ ਦੀ ਬਾਣੀ ਮਹਾਰਾਜ ਸਮਝਾਉਂਦੇ ਨੇ, ਬਾਪਰ ਗੋਬਿੰਦ ਨਾਏ, ਵਾਪਾਰ ਗੋਬਿੰਦ ਨਾਏ, ਸਾਧ ਸੰਤ ਮਨਾਏ ਪਿਰ ਪਾਏ, ਗੁਣ ਗਾਏ ਪੰਚ ਨਾਦ ਤੂਰ ਵਜਾਏ। ਮਹਾਰਾਜ ਕਹਿੰਦੇ, ਜਿਹੜਾ ਮਨੁੱਖ ਪਰਮਾਤਮਾ ਦੇ ਨਾਮ ਦੇ ਵਪਾਰ ਵਿੱਚ ਲੱਗ ਪੈਂਦਾ ਹੈ, ਪਰਮਾਤਮਾ ਦੇ ਗੁਣ ਗਾਉਂਦਾ ਹੈ, ਸੰਤ ਜਨਾਂ ਦੀ ਪ੍ਰਸੰਨਤਾ ਹਾਸਲ ਕਰ ਲੈਂਦਾ ਹੈ। ਪ੍ਰਸੰਨਤਾ ਦਾ ਮਤਲਬ ਵੀ ਗੁਰੂ ਖੁਸ਼ ਹੋ ਜਾਂਦਾ ਜਿਹਦੇ ਤੇ, ਉਸ ਨੂੰ ਪਿਆਰੇ ਪ੍ਰਭੂ ਦਾ ਮਿਲਾਪ ਪ੍ਰਾਪਤ ਹੋ ਜਾਂਦਾ ਹੈ। ਉਸ ਦੇ ਅੰਦਰ ਮਾਨੋ ਪੰਜ ਕਿਸਮਾਂ ਦੇ ਸਾਜ਼ ਵੱਜਣ ਲੱਗ ਪੈਂਦੇ ਹਨ। ਰਹਾਉ। ਕਿਰਪਾ ਪਾਏ ਸਹਿਜਾਏ ਦਰਸਾਏ, ਅਬਰਾਤਿਆ ਗੋਬਿੰਦ ਸਿਉ। ਪਰਮਾਤਮਾ ਦੀ ਕਿਰਪਾ ਨਾਲ ਜਿਸ ਮਨੁੱਖ ਨੂੰ ਆਤਮਿਕ ਅਡੋਲਤਾ ਪ੍ਰਾਪਤ ਹੋ ਜਾਂਦੀ ਹੈ, ਮਹਾਰਾਜ ਕਹਿੰਦੇ ਪਰਮਾਤਮਾ ਦਾ ਦਰਸ਼ਨ ਹੋ ਜਾਂਦਾ ਹੈ, ਉਹ ਸਦਾ ਲਈ ਪਰਮਾਤਮਾ ਦੇ ਪਿਆਰ ਰੰਗ ਵਿੱਚ ਰੰਗਿਆ ਰਹਿੰਦਾ ਹੈ ਜੀਵ। ਸੰਤ ਸੇਵ ਪ੍ਰੀਤ ਨਾਥ ਰੰਗ ਲਾਲਨ ਲਾਏ। ਗੁਰੂ ਦੀ ਦੱਸੀ ਸੇਵਾ ਦੀ ਬਰਕਤ ਨਾਲ ਉਸ ਨੂੰ ਖਸਮ ਪ੍ਰਭੂ ਦੀ ਪ੍ਰੀਤ ਪ੍ਰਾਪਤ ਹੋ ਜਾਂਦੀ ਹੈ, ਲਾਲ ਪਿਆਰੇ ਦਾ ਪਿਆਰ ਰੰਗ ਚੜ੍ਹ ਜਾਂਦਾ ਹੈ। ਗੁਰ ਗਿਆਨ ਮਨ ਦ੍ਰਿੜਾਏ, ਗੁਰ ਗਿਆਨ ਮਨ ਦ੍ਰਿੜਾਏ, ਰਹਸਾਏ ਨਹੀਂ ਆਏ, ਸਹਿਜਾਏ ਮਨ ਨਿਧਾਨ ਪਾਏ। ਇਸ ਤਰ੍ਹਾਂ ਹੀ ਲਿਖੀਆਂ ਜੀ ਇਹ ਤੁਕਾਂ। ਮਹਾਰਾਜ ਕਹਿੰਦੇ, ਜਿਹੜਾ ਮਨੁੱਖ ਆਪਣੇ ਮਨ ਵਿੱਚ ਗੁਰੂ ਦੇ ਦਿੱਤੇ ਗਿਆਨ ਨੂੰ ਪੱਕਾ ਕਰ ਲੈਂਦਾ ਹੈ, ਉਸ ਦੇ ਅੰਦਰ ਖੜਾਓ ਪੈਦਾ ਹੋ ਜਾਂਦਾ ਹੈ। ਉਹ ਜਨਮ ਮਰਨ ਦੇ ਗੇੜ ਵਿੱਚ ਨਹੀਂ ਪੈਂਦਾ। ਉਸ ਦੇ ਅੰਦਰ ਆਤਮਿਕ ਅਡੋਲਤਾ ਪੈਦਾ ਹੋ ਜਾਂਦੀ ਹੈ। ਉਹ ਆਪਣੇ ਮਨ ਵਿੱਚ ਨਾਮ ਖਜ਼ਾਨਾ ਲੱਭ ਲੈਂਦਾ ਹੈ।
ਸਭ ਤਜੀ ਮਨੈ ਕੀ ਕਾਮ ਕਰਾ, ਸਭ ਤਜੀ ਮਨੇ ਕੀ ਕਾਮ ਕਰਾ, ਉਹ ਆਪਣੇ ਮਨ ਦੀਆਂ ਸਾਰੀਆਂ ਵਾਸ਼ਨਾ ਤਿਆਗ ਦਿੰਦਾ ਹੈ। ਫੇਰ ਚਿਰ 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 ਭਇਆ ਮਨ ਬਹੁਤ ਪਿਆਸ ਲਾਗੀ। ਤੇਰਾ ਦਰਸ਼ਨ ਕੀਤਿਆਂ ਮੈਨੂੰ ਬਹੁਤ ਚਿਰ ਹੋ ਚੁੱਕਾ ਹੈ, ਮੇਰੇ ਮਨ ਵਿੱਚ ਤੇਰੇ ਦਰਸ਼ਨ ਦੀ ਤਾਂਘ ਪੈਦਾ ਹੋ ਰਹੀ ਹੈ। ਹਰ ਦਰਸ਼ਨ ਦਿਖਾਵੋ ਮੋਹਿ ਤੁਮ ਬਤਾਵੋ। ਹੇ ਹਰੀ, ਮੈਨੂੰ ਆਪਣਾ ਦਰਸ਼ਨ ਦੇ, ਤੂੰ ਆਪ ਹੀ ਮੈਨੂੰ ਦੱਸ ਕਿ ਮੈਂ ਕਿਵੇਂ ਤੇ ਕਿਵੇਂ ਤੇਰਾ ਦਰਸ਼ਨ ਕਰਾਂ। ਨਾਨਕ ਦੀਨ ਸ਼ਰਨ ਆਏ ਗਲ ਲਾਏ। ਹੇ ਨਾਨਕ, ਤੂੰ ਵੀ ਅਰਜ਼ੋਈ ਕਰ ਤੇ ਆਖ, ਹੇ ਪ੍ਰਭੂ, ਮੈਂ ਦੀਨ ਤੇਰੀ ਸ਼ਰਨ ਆਇਆ ਹਾਂ, ਮੈਨੂੰ ਆਪਣੇ ਗਲ ਨਾਲ ਲਾ। ਆਸਾ ਮਹੱਲਾ ਪੰਜਵਾਂ। ਆਸਾ ਰਾਗ ਵਿੱਚ ਗੁਰੂ ਅਰਜਨ ਦੇਵ ਜੀ ਦੀ ਬਾਣੀ। ਮਹਾਰਾਜ ਕਹਿੰਦੇ ਨਾ, ਕੋਊ ਬਿਖਮ ਗਾਰ ਤੋਰੇ, ਆਸ ਪਿਆਸ ਧੋ ਮੋਹ ਭਰਮ ਹੀ ਤੇ ਹੋਰੇ, ਭਰਮ ਹੀ ਤੇ ਹੋਰੇ। ਹੇ ਮਨੁੱਖ, ਮਹਾਰਾਜ ਕਹਿੰਦੇ ਜਗਤ ਵਿੱਚ ਕੋਈ ਬਿਰਲਾ ਮਨੁੱਖ ਹੈ ਜਿਹੜਾ ਸਖਤ ਕਿਲੇ ਨੂੰ ਤੋੜਦਾ ਹੈ, ਜਿਸ ਵਿੱਚ ਜਿੰਦ ਕੈਦ ਕੀਤੀ ਪਈ ਹੈ। ਕੋਈ ਬਿਰਲਾ ਹੈ ਜਿਹੜਾ ਆਪਣੇ ਮਨ ਨੂੰ ਦੁਨੀਆ ਦੀਆਂ ਆਸਾਂ, ਮਾਇਆ ਦੀ ਤ੍ਰਿਸ਼ਨਾ, ਠੱਗੀ, ਫਰੇਬ, ਮੋਹ ਅਤੇ ਭਟਕਣਾ ਤੋਂ ਰੋਕਦਾ ਹੈ। ਕੋਈ ਬਿਰਲਾ ਮਨੁੱਖ ਹੈਗਾ ਗੁਰੂ ਦੇ ਗਿਆਨ ਦੀ ਨੱਥ ਜਦੋਂ ਪਾਉਂਦਾ ਨਾ ਆਪਣੇ ਮਨ ਨੂੰ, ਤੇ ਫਿਰ ਸਹੀ ਰਸਤੇ ਤੇ ਆਪਣੇ ਜੀਵਨ ਨੂੰ ਚਲਾਉਂਦਾ ਤੇ ਦੁਨੀਆ ਵਾਲੀਆਂ ਰੋਹ ਰੀਤੀਆਂ, ਰਿਵਾਜ, ਰਸਮਾਂ, ਵਹਿਮ ਭਰਮ ਸਾਰੇ ਆਪਣੇ ਮਨ ਚੋਂ ਦੂਰ ਕਰ ਦਿੰਦਾ ਮਨੁੱਖ, ਫਿਰ ਉਹ ਸਹੀ ਰਸਤੇ ਤੇ ਚੱਲਦਾ ਜੀ। ਅੱਗੇ ਮਹਾਰਾਜ ਦੱਸਦੇ ਨੇ, ਕਾਮ ਕ੍ਰੋਧ ਲੋਭ ਮਾਨ ਇਹ ਵਿਆਧ ਵਿਛੋਰੇ। ਜਗਤ ਵਿੱਚ ਕੋਈ ਬਿਰਲਾ ਮਨੁੱਖ ਹੈ, ਮਹਾਰਾਜ ਕਹਿੰਦੇ, ਜਿਹੜਾ ਕਾਮ ਕ੍ਰੋਧ ਲੋਭ ਹੰਕਾਰ ਆਦਿਕ ਬਿਮਾਰੀਆਂ ਆਪਣੇ ਅੰਦਰੋਂ ਦੂਰ ਕਰਦਾ ਹੈ। ਸਤ ਸੰਗ ਨਾਮ ਰੰਗ ਗੁਣ ਗੋਬਿੰਦ ਗਾਵੋ। ਮੈਂ ਤਾਂ ਸੰਤ ਜਨਾਂ ਦੀ ਸੰਗਤ ਵਿੱਚ ਰਹਿ ਕੇ ਪਰਮਾਤਮਾ ਦੇ ਨਾਮ ਰੰਗ ਵਿੱਚ ਲੀਨ ਹੋ ਕੇ ਪਰਮਾਤਮਾ ਦੇ ਗੁਣ ਗਾਉਂਦਾ ਰਹਿੰਦਾ ਹਾਂ। ਸੰਤ ਜਨਾਂ ਦੀ ਸੰਗਤ ਵਿੱਚ ਕਿਵੇਂ ਰਿਹਾ ਜਾਂਦਾ ਜੀ? ਵੀ ਗੁਰੂ ਦੇ ਬਚਨ ਸਦਾ ਹੀ ਆਪਣੇ ਮਨ ਦੇ ਨਾਲ ਟਿਕਾ ਕੇ ਰੱਖਣੇ, ਮਨ 'ਚ ਵਸਾ ਕੇ ਰੱਖਣੇ ਆ, ਜਿਵੇਂ ਭੂਮੀਏ ਚੋਰ ਨੇ ਵਸਾਏ ਸੀ। ਕਿਉਂਕਿ ਉਹ ਧਾਰਨਾ ਲੈਣੀ ਪੈਂਦੀ ਆ ਵੀ ਗੁਰੂ ਦੇ ਬਚਨ, ਤਿੰਨ ਗੁਰੂ ਦੇ ਬਚਨ ਭੂਮੀਏ ਨੇ ਮੰਨੇ ਸੀ। ਗੁਰੂ ਨੇ ਬਚਨ ਦਿੱਤੇ ਸੀ ਵੀ ਗਰੀਬ ਮਾਰ ਨਹੀਂ ਕਰਨੀ, ਝੂਠ ਨਹੀਂ ਬੋਲਣਾ ਤੇ ਨਮਕ ਖਾ ਕੇ ਕਿਸੇ ਦਾ ਨੂਣ ਖਾ ਕੇ ਹਰਾਮ ਨਹੀਂ ਕਰਨਾ। ਇਹ ਬਚਨ ਉਹ ਯਾਦ ਰੱਖਦਾ ਸੀ ਭੂਮੀਆਂ ਚੋਰ, ਤੇ ਉਹ ਯਾਦ ਰੱਖਣ ਦੇ ਨਾਲ ਉਹਦਾ ਉਹਦੇ ਤੇ ਕਿਰਪਾ ਹੋ ਗਈ। ਬਣੀ ਬਣਾਈ ਕਿਰਪਾ ਨਹੀਂ ਕਿਤੋਂ ਵੀ ਮਿਲਦੀ, ਕਿਰਪਾ ਲੈਣੀ ਪੈਂਦੀ ਆ। ਕਿਰਪਾ ਮਿਲਦੀ ਕਿਵੇਂ ਆ? ਗੁਰੂ ਦੇ ਬਚਨ ਮੰਨ ਕੇ। ਮਹਾਰਾਜ ਕਹਿੰਦੇ ਸਤ ਸੰਗ ਨਾਮ ਰੰਗ ਗੁਣ ਗੋਬਿੰਦ ਗਾਵੋ।
ਮੈਂ ਤਾਂ ਸੰਤ ਜਨਾਂ ਦੀ ਸੰਗਤ ਵਿੱਚ ਰਹਿ ਕੇ ਵੀ ਗੁਰੂ ਦੇ ਬਚਨ ਸਦਾ ਆਪਣੇ ਮਨ ਵਿੱਚ ਟਿਕਾਈ ਰੱਖਦਾ ਹਾਂ, ਪਰਮਾਤਮਾ ਦੇ ਨਾਮ ਰੰਗ ਵਿੱਚ ਲੀਨ ਹੋ ਕੇ ਪਰਮਾਤਮਾ ਦੇ ਗੁਣ ਗਾਉਂਦਾ ਰਹਿੰਦਾ ਹਾਂ। ਫੇਰ ਕੀ ਹੁੰਦਾ? ਅਨਦਿਨੋ ਪ੍ਰਭ ਧਿਆਵੋ, ਭਰਮ ਭੀਤ ਜੀਤ ਮਟਾਵੋ। ਮੈਂ ਤਾਂ ਹਰ ਵੇਲੇ ਪਰਮਾਤਮਾ ਦਾ ਧਿਆਨ ਧਰਦਾ ਹਾਂ ਤੇ ਇਸ ਤਰ੍ਹਾਂ ਭਟਕਣਾ ਦੀ ਕੰਧ ਨੂੰ ਜਿੱਤ ਕੇ ਪਰਮਾਤਮਾ ਨਾਲੋਂ ਬਣੀ ਵਿੱਥ ਮਿਟਾਉਂਦਾ ਹਾਂ। ਜਿਹੜੀ ਵਹਿਮਾਂ ਭਰਮਾਂ ਦੀ ਭੀਤ ਕਰਮ ਕੰਧ ਬਣੀ ਹੋਈ ਆ ਪਰਮਾਤਮਾ ਦੇ ਤੇ ਜੀਵ ਆਤਮਾ ਦੇ ਵਿਚਾਲੇ, ਉਹ ਫਿਰ ਭਾਈ ਗੁਰੂ ਦੇ ਗਿਆਨ ਦੇ ਨਾਲ ਜੁੜ ਕੇ, ਗੁਰੂ ਦੇ ਬਚਨ ਮੰਨ ਕੇ, ਗੁਰੂ ਦੇ ਬਚਨਾਂ ਦੀ ਕਮਾਈ ਕਰਕੇ ਉਹ ਕੰਧ ਢਾਈ ਜਾਂਦੀ ਆ, ਫਿਰ ਪ੍ਰਭੂ ਪਰਮਾਤਮਾ ਦੇ ਨਾਲ ਮੇਲ ਹੁੰਦਾ। ਨਿਤ ਨਾਮ ਨਾਨਕ ਮੋਰੇ, ਭਰਮ ਭੀਤ ਜੀਤ ਮਟਾਵੋ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਨਿਤ ਨਾਮ ਨਾਨਕ ਮੋਰੇ। ਹੇ ਨਾਨਕ, ਇਹਨਾਂ ਰੋਗਾਂ ਤੋਂ ਬਚਣ ਵਾਸਤੇ ਗੁਰੂ ਪਾਸ ਪਰਮਾਤਮਾ ਦਾ ਨਾਮ ਖਜ਼ਾਨਾ ਹੀ ਹੈ, ਜੋ ਮੈਨੂੰ ਵਿਕਾਰਾਂ ਤੋਂ ਬਚਾਈ ਰੱਖਦਾ ਹੈ। ਆਸਾ ਮਹੱਲਾ ਪੰਜਵਾਂ। ਅੱਗੇ ਮਹਾਰਾਜ ਦੱਸਦੇ ਨੇ ਰਾਗ ਆਸਾ ਵਿੱਚ ਗੁਰੂ ਅਰਜਨ ਦਾ ਗੁਰੂ ਅਰਜਨ ਦੇਵ ਜੀ ਦੀ ਬਾਣੀ। ਸਤਿਗੁਰੂ ਕਹਿੰਦੇ ਨੇ, ਕਾਮ ਕ੍ਰੋਧ ਲੋਭ ਤਿਆਗ, ਮਨ ਸਿਮਰ ਗੋਬਿੰਦ ਨਾਮ। ਹੇ ਮਨ, ਕਾਮ ਕ੍ਰੋਧ ਅਤੇ ਲੋਭ ਦੂਰ ਕਰ ਲੈ, ਆਪਣੇ ਮਨ ਵਿੱਚ ਪਰਮਾਤਮਾ ਦਾ ਨਾਮ ਸਿਮਰਦਾ ਰਹੋ। ਫੇਰ ਕੀ ਹੋਏਗਾ ਮਹਾਰਾਜ? ਹਰ ਭਜਨ ਸਫਲ ਕਾਮ ਰਹਾਉ। ਪਰਮਾਤਮਾ ਦੇ ਸਿਮਰਨ ਨਾਲ ਸਾਰੇ ਕੰਮ ਸਫਲ ਹੋ ਜਾਂਦੇ ਹਨ। ਮਹਾਰਾਜ ਕਹਿੰਦੇ, ਤਜ ਮਾਨ ਮੋਹ ਵਿਕਾਰ ਮਿਥਿਆ, ਜਪ ਰਾਮ ਰਾਮ ਰਾਮ। ਮਹਾਰਾਜ ਕਹਿੰਦੇ ਪਰਮਾਤਮਾ ਦੇ ਸਿਮਰਨ ਨਾਲ ਸਾਰੇ ਕੰਮ ਸਫਲ ਹੋ ਜਾਂਦੇ ਹਨ। ਹੰਕਾਰ, ਮੋਹ, ਵਿਕਾਰ, ਝੂਠ ਤਿਆਗ ਦੇ, ਸਦਾ ਪਰਮਾਤਮਾ ਦਾ ਸਿਮਰਨ ਕਰਿਆ ਕਰ ਭਾਈ। ਮਨ ਸੰਤਨਾ ਕੇ ਚਰਨ ਲਾਗ। ਹੇ ਮਨ, ਸਤਸੰਗੀ ਦਾ ਸਤਸੰਗੀਆਂ ਦੀ ਸੰਗਤ ਕਰ, ਗੁਰੂ ਦੇ ਚਰਨੀ ਲੱਗ, ਗੁਰੂ ਦੀ ਸ਼ਰਨ ਪੈ, ਗੁਰੂ ਦੇ ਪਿਆਰਿਆਂ ਦਾ ਸਤਸੰਗ ਕਰ। ਪ੍ਰਭ ਗੋਪਾਲ ਦੀਨ ਦਿਆਲ, ਪਤਿਤ ਪਾਵਨ ਪਾਰ ਬ੍ਰਹਮ, ਹਰ ਚਰਨ ਸਿਮਰ ਜਾਗ। ਮਹਾਰਾਜ ਕਹਿੰਦੇ ਉਸ ਹਰੀ ਪ੍ਰਭੂ ਦੇ ਚਰਨਾਂ ਦਾ ਧਿਆਨ ਧਰ ਕੇ ਮਾਇਆ ਦੇ ਹੱਲਿਆਂ ਵੱਲੋਂ ਸੁਚੇਤ ਰਹੋ, ਜੋ ਧਰਤੀ ਦਾ ਰਾਖਾ ਹੈ, ਜੋ ਦੀਨਾਂ ਉੱਤੇ ਦਇਆ ਕਰਨ ਵਾਲਾ ਹੈ ਅਤੇ ਜੋ ਵਿਕਾਰਾਂ ਵਿੱਚ ਡਿੱਗੇ ਹੋਏ ਬੰਦਿਆਂ ਨੂੰ ਪਵਿੱਤਰ ਕਰਨ ਵਾਲਾ ਹੈ।
ਕਰ ਭਗਤ ਨਾਨਕ ਪੂਰਨ ਭਾਗ, ਕਰ ਭਗਤ ਨਾਨਕ ਪੂਰਨ ਭਾਗ। ਮਹਾਰਾਜ ਦੱਸਦੇ ਵੀ ਨਾਨਕ ਆਖ, ਹੇ ਭਾਈ, ਪ੍ਰਮਾਤਮਾ ਦੀ ਭਗਤੀ ਤੇਰੀ ਕਿਸਮਤ ਜਾਗ ਪਏਗੀ। ਪ੍ਰਮਾਤਮਾ ਦੀ ਭਗਤੀ ਕਰ, ਤੇਰੀ ਕਿਸਮਤ ਜਾਗ ਪਏਗੀ। ਅੱਗੇ ਮਹਾਰਾਜ ਦੱਸਦੇ ਨੇ ਆਸਾ ਮਹੱਲਾ ਪੰਜਵਾਂ। ਇਹ ਪਾਵਨ ਪਵਿੱਤਰ ਅੰਗ ਚਾਰ ਸੌ ਨੌਂ ਤੇ ਸੁਭਾਏਮਾਨ ਆ ਜੀ ਸ਼ਬਦ। ਇਹ ਆਪਾਂ ਕੱਲ੍ਹ ਨੂੰ ਵਿਚਾਰਾਂਗੇ ਗੁਰੂ ਦੀ ਕਿਰਪਾ ਸਦਕਾ। ਜੋ ਦੱਸਦੇ ਨੇ ਸਤਿਗੁਰੂ, ਹਰਖ ਸੋਗ ਬਿਰਾਗ ਆਨੰਦੀ ਖੇਲ ਰੀ ਦਿਖਾਇਓ। ਹੇ ਸਹੇਲੀ, ਹੇ ਸਤਸੰਗੀ, ਆਨੰਦ ਰੂਪ ਪ੍ਰਮਾਤਮਾ ਨੇ ਮੈਨੂੰ ਇਹ ਜਗਤ ਤਮਾਸ਼ਾ ਦਿਖਾ ਦਿੱਤਾ ਹੈ। ਇਸ ਜਗਤ ਤਮਾਸ਼ੇ ਦੀ ਅਸਲੀਅਤ ਵਿਖਾ ਦਿੱਤੀ ਹੈ। ਇਸ ਵਿੱਚ ਕਿਤੇ ਖੁਸ਼ੀ ਹੈ, ਕਿਤੇ ਗਮੀ ਹੈ, ਕਿਤੇ ਬੈਰਾਗ ਹੈ। ਇਹ ਗੁਰੂ ਦੀ ਕਿਰਪਾ ਸਦਕਾ ਆਪਾਂ ਕੱਲ੍ਹ ਨੂੰ ਸ਼ਬਦ ਵਿਚਾਰਾਂਗੇ ਜੀ। ਜੋ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਬੁਲਾਈਏ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅਕਾਲ ਜੀ ਸਹਾਇ। ਸਤਿ ਸ੍ਰੀ ਅਕਾਲ ਪੁਰਖ ਜੀ ਕਾ ਧਿਆਨ ਧਰ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਏ। ਜਿਸ।